ਨਾ ਪਰਮਜੀਤ कौर ਪਰਮਜੀਤ ਜੀ ਕੀ ਗੱਲ ਹੋਈ ਹੈ ਜੀ ਗੱਲ ਭਾਜੀ ਕੋਈ ਨਹੀਂ ਇੱਥੇ ਪਰੌਣੇ ਆਏ ਆ ਤੇ ਮੇਰੇ ਭਤੀਜੇ ਹੀ ਇੱਥੇ ਮੈਨੂੰ ਮਿਲਣ ਆਏ ਆ ਤੇ ਇਹ ਪੈਸੇ ਪੁੱਛਣ ਗਏ ਸਾਜਨ ਉਹਨਾਂ ਨੂੰ ਉਹਨਾਂ ਨੇ ਉੱਥੇ ਘੁੱਟ ਘੱਟਿਆ ਤੇ ਗੋਲੀ ਉੱਥੇ ਵੀ ਚਲਾਈ ਤੇ ਇੱਥੇ ਘਰ ਵਿੱਚ ਚਲਾਈ ਰਣੇ ਅਣਕੇ ਦੱਸਿਆ ਜਾ ਰਿਹਾ ਕਿ ਬਾਹਰੋਂ ਲੜਕੇ ਬਲਾਕ ਬੁਲਾਏ ਗਏ ਹਾਂਜੀ ਬਾਹਰੋਂ ਮੱਲੰਗਾ ਤੋਂ ਤੇ ਹੋਰ ਨਹੀਂ ਮੱਲੰਗਾ ਤੇ ਹੋਰ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਉਹਦਾ ਮੁੰਡਿਆਂ ਦਾ ਪਤਾ ਸਾਡੇ ਵੱਲੋਂ ਵੀ ਬੁਲਾਏ ਗਏ ਲੱਗਦੀ ਹਾਂਜੀ ਨਹੀਂ ਨਹੀਂ ਹਾਡੇ ਨਾਲ ਸਾਦੇ ਆ ਤਾਂ ਭੱਜੇ ਮੁੰਡੇ ਸੱਟ ਲੱਗਿਆ ਤਾਂ ਆਏ ਮੁੰਡੇ ਜੀ ਇਹ ਪਿੰਡ ਦੇ ਆ ਮੁੰਡੇ ਨਾ ਹਾਂਜੀ ਪਿੰਡ ਦੇ ਆ ਮੇਰੇ ਭਤੀਜੇ ਆ ਕਿੰਨੀਆਂ ਕਿ ਸੱਟਾਂ ਜੜੀਆਂ ਲੱਗੀਆਂ ਆ ਸਾਡੇ ਬਹੁਤ ਜਿਆਦਾ ਸੱਟਾਂ ਲੱਗੀਆਂ ਹਾਂਜੀ ਬਹੁਤ ਸੱਟਾਂ ਲੱਗੀਆਂ ਬਾਜੀ ਸਰਪਟ ਇੱਕ ਭਤੀਜਾ ਮੇਰਾ ਬੋਲਦਾ ਨਹੀਂ ਛੋਟਾ ਜਿਹਾ ਬੱਚਾ ਵਾ ਉਹ ਮੁੰਡੇ ਬਿਲਕੁਲ ਛੋਟਾ ਬੱਚਾ ਵਾ ਉਹਨੂੰ ਨਾਲੇ ਚ ਨਾਪ ਛੱਡਿਆ ਵਾ ਮੁੰਡੇ ਨੂੰ ਛਡਾਉਂਦਿਆਂ ਹਾਏ ਮਾਰਿਆ ਪਰੰਦਾ ਤੇ ਕਿ ਉਦਾਤਰ ਦੁੱਤਰ ਮਾਰੇ ਘਰਿਆਂ ਨਾਲੇ ਤੇ ਗੋਲੀਆਂ ਗੋਲੀਆਂ ਮਾਰੀਆਂ ਜੋ ਨਾਲੇ ਤਾਂ ਇੱਥੇ ਬੜੀ ਗੋਲੀ ਚਲਾਈ ਆ ਆਪਕੇ ਗੋਲੀ ਲੱਗੀ ਵੀ ਹੈ ਕਿਸੇ ਨੂੰ ਹਾਂਜੀ ਗੋਲੀ ਉਹ ਮੁੰਡੇ ਸੱਚਾ ਵੱਜ ਗਾ ਗੋਲ ਗਾਬ ਤੇ ਦਾਤਰ ਵੀ ਮਾਰੀ ਉਹਨਾਂ ਨੇ ਕੀ ਮੰਨ ਕਰਦੇ ਹਾਂਜੀ ਪੁਲਿਸ ਪ੍ਰਸ਼ਾਸਨ ਕੋ ਕੀ ਮੰਨ ਕਰਦੇ ਜੀ ਮਾਂ ਹਾਂਜੀ ਹਾਂ ਉਹਨਾਂ ਕਹਿਨ ਸਾਹ ਚਾਹੀਦਾ ਹਾਂ ਆਹ ਕਿਸਾਂ ਚਾਹੀਦਾ ਪੱਛਾ ਉਹਨੂੰ ਇਹਨਾਂ ਛੱਡਣਾ ਨਹੀਂ ਬਾਸੇ ਉਹਨਾਂ ਨੂੰ ਜਨਾਨੀਆਂ ਨੂੰ ਘਰ ਕੁੱਟ ਕੇ ਗਏ ਜੋ ਅੱਜ ਤੁਹਾਡੇ ਘਰ ਆ ਵੇਖੋ ਭਾਜੀ ਉਹਨਾਂ ਨੇ ਇੱਥੋਂ ਨਾ ਗੋਲ ਗੱਲ ਛੱਕੇ ਖੜੇ ਨਾਲੇ ਆਹ ਵੇਖ ਕੰਦਾ ਚ ਗੋਲੀਆਂ ਬਾਹਰ ਵੇਖੋ ਮਾਰ ਗਿਆ ਨਾਲੇ ਮੇਰਾ ਨਾਮ ਸਾਜਨ ਹੈ ਜੀ ਮੈਂ ਰਾਜਵੀਰ ਦਾ ਬ੍ਰਦਰ ਆ ਸਗਾ ਤੇ ਵੰਚਪੁਰੇ ਦਾ ਮੈਂ ਚਾਚੇ ਦਾ ਮੁੰਡਾ ਵਾ ਕੀ ਗੱਲ ਕੀ ਹੋਈ ਤੇ ਇਹ 사ਜਨ ਗੁੱਜਰ ਕੋ ਇੱਥੇ ਤਲਾਵੇਂ ਦਾ 사ਜਨ ਗੁੱਜਰ ਇਹਦੇ ਕੋਲੋਂ 60000 ਰੁਪਏ ਲੈਣ ਆਲੇ ਮੇਰੇ ਬ੍ਰਦਰ ਦਾ ਇਹਨਾਂ ਦਾ ਲਾਂਨ ਦੇਣੇ ਸੀ ਤੇ ਬ੍ਰਦਰ ਮੇਰਾ ਪੈਸੇ ਲੈਣ ਗਿਆ ਪੁੱਛਣ ਗਿਆ ਇਹਨਾਂ ਕੋਲੋਂ ਤੇ ਨਾਲ ਉਥੇ ਉਹਨਾਂ ਪਹਿਲਾਂ ਸੱਟਾਂ ਲਾਈਆਂ ਵੰਚਪ੍ਰੀਤ ਬਹੁਤ ਜ਼ਿਆਦਾ ਸੀਰੀਅਸ ਆ ਗੁਰਨਾਣਕੋ ਹਸਪੀਟਲ ਦੇ ਵਿੱਚ ਦਾਖਲ ਹੋਇਆ ਵਾ ਉਥੇ ਵੰਚਪ੍ਰੀਤ ਤੇ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ ਹੋਸ਼ ਨਹੀਂ ਕਰ ਰਹੇ ਆ ਤੇ ਨਾਲ ਬਹੁਤ ਜ਼ਿਆਦੀ ਫਾਇਰਿੰਗ ਕੀਤੀ ਇੱਥੇ 10 15 ਫਾਇਰਿੰਗ ਕੀਤੀ ਹੋਣੀ ਮੇਰੇ ਖਿਆਲ ਨਾਲ ਆਵੇ ਕੰਧਾਂ ਦੇ ਵਿੱਚ ਨਿਸ਼ਾਨ ਆ ਉਹਨਾਂ ਦੇ ਤੇ ਇੱਕ ਮੋਣੂ ਮੋਣੂ ਮੱਲੀਆਂ ਦਾ ਮੁੰਡਾ ਵਾ ਉਹਨੇ ਵੀ ਬਹੁਤ ਜ਼ਿਆਦੀ ਫਾਇਰਿੰਗ ਕੀਤੀ ਆ ਇੰਨੇ ਇੱਕ ਦੋਗ ਬੰਦੇ ਦਾ ਸਾਨੂੰ ਨਾ ਪਤਾ ਇੱਕ ਬੱਦੂ ਆ ਇਹਨਾਂ ਬਹੁਤ ਜ਼ਿਆਦਾ ਇੱਥੇ ਆ ਕੇ ਹਲੜਪਾਜੀ ਬਹੁਤ ਜ਼ਿਆਦੀ ਕੀਤੀ ਆ ਅਹੀਂ ਆਪਣੇ ਜਾਨ ਬਹੁਤ ਤਰੀਕੇ ਨਾਲ ਇਤਨਾ ਭਰਾਵਾਂ ਨੇ ਬਹੁਤ ਜਾਨ ਆਪਣੀ ਆਪ ਖੁਦ ਇੰਦਰਾ ਵੜ ਕੇ ਬਚਾਈ ਆ ਬਹੁਤ ਜਿਆਦਾ ਇਨਥੇ ਆ ਕਿ ਮੁਲਕ ਇਕੱਠਾ ਹੋਇਆ ਤੁਹਾਨੂੰ ਵੀਡੀਓ ਕਿੰਨੇ ਬੰਦੇ ਆਏ ਕਿ ਘਟੋ ਕਰਨੀ ਮੇਰੇ ਖਾਲਾ ਨਾ ਵਿਖ ਜਾਣੇ ਦੇ ਹੈ ਹੀ ਆ ਵਿਖ ਜਾਣੇ ਹੈਗੇ ਬਹੁਤ ਜਿਆਦਾ ਇਥੇ ਏਟ ਰੋੜਾ ਬਹੁਤ ਜਿਆਦਾ ਚਲਾਇਆ ਵੇਖੋ ਸਾਡੇ ਪੂਜ ਦੇ ਬਾਹਰ ਕੀ ਪਿਸਤੌਲ ਆ ਮੋਨੂ ਕੋ ਪਿਸਤੌਲ ਸੀ ਸਾਇਲ ਗੁਜਰ ਕੋ ਪਿਸਤੌਲ ਸੀ ਤਿੰਨ ਚਾਰ ਪਿਸਤੌਲੀ ਉਹਨਾਂ ਕੋਲ ਫਾਇਰਿੰਗ ਬਹੁਤ ਜਿਆਦਾ ਇਥੇ ਹੋਈ ਆ ਅਹੀਂ ਤੇ ਆਪਣੇ ਅੰਦਰ ਵੜ ਕੇ ਆ ਕੇ ਜਾਨ ਬਚਾਈ ਆ ਮੰਗਾ ਹੀ ਐਵੇਂ ਕਰਦੇ ਆ ਕਿ ਇਹਨਾਂ ਦਾ ਕੰਮ ਹੀ ਐ ਹੋਵੇ ਇੱਕ ਹਸਾਬ ਦਿੱਤ ਵੱਧ ਗਏ ਬਣੇ ਆ ਸਾਜਣਿਆ ਗੁੱਜਰ ਬੁੱਧੂ ਮੋਣੂ ਇਹ ਤਿੰਨ ਜਾਨੇ ਤੇ ਬਹੁਤ ਹੱਤ ਵੱਧ ਗਏ ਇੱਕ ਹਸਾਬ ਦੇ ਬਣੇ ਬਹੁਤ ਜਿਆਦਾ ਇੱਥੇ ਜਿਹੜਾ ਵੀ ਆਉਂਦਾ ਵਾ ਪਹਿਲਾਂ ਇੱਕ ਦੋ ਪੰਜ 6 ਦਿਨ ਹੋ ਕੇ ਪਹਿਲਾਂ ਲੜਾਈ ਇਹਨਾਂ ਕੀਤੀ ਉਹਨਾਂ ਦੇ ਘਰੇ ਬਜਾ ਕੇ ਉਹਨਾਂ ਨੇ ਬਹੁਤ ਨਾ ਜਿਆਦਾ ਕੁੱਟਿਆ ਮੇਰੇ ਭੂਆ ਦੇ ਮੁੰਡਿਆਂ ਨੂੰ ਉਹਨਾਂ ਵੀ ਪਹਿਲਾਂ ਬਹੁਤ ਜਿਆਦਾ ਕੁੱਟਿਆ ਇਹ ਕੰਮ ਹੀ ਐ ਹੋ ਕਰਦੇ ਆ ਜੀ ਇਹਨਾਂ ਦਾ ਸਾਜਣ ਗੁੱਜਰ ਬੁੱਧੂ ਇਹੋ ਕੰਮਾਂ ਦੇ ਵਿੱਚ ਆਏ ਲੜਾਈ ਦੇ ਵਿੱਚ ਆਏ ਫਟਾ ਉਹਨਾਂ ਦੇ ਗੋਲ ਕੀ ਜਾਣਾ ਗੱਲ ਕਰ ਤਲਾਵੇਂ ਝਗੜਾ ਹੋਇਆ ਕਿਸ ਚੀਜ਼ ਨੂੰ ਲੈ ਕੇ ਹੋਇਆ ਕੀ ਝਗੜਾ ਹੋਇਆ ਜੀ ਰਾਜੀ ਰਾ ਕੰਡਾ ਸੱਖਾਂ ਵਾਲੀ ਅੱਛਾ ਜੀ ਇਹਨੇ 60000 ਰੁਪਇਆ ਉਹ ਤੋਂ ਨਾਲ ਮੰਗਾਈ ਥੋੜਾ ਉਹ ਡੇਟਾ ਪਹਿਲਾਂ ਦਿੱਤੇ ਆ ਜੇ ਰਾਜਾ ਬਖਸ਼ਪੁਰ ਨੇ ਆਣ ਵਸਤੇ ਇੱਥੇ ਆਪਣੀ ਤੁਹਾਨੂੰ ਹੋਗੀ ਉਹਨਾਂ ਬੁੱਧੂ ਨੇ ਆਪਣੇ ਨਾਲ ਪਿੰਡ ਦੇ ਹੋਰ ਮੁੰਡੇ ਸਾਥ ਦੇ ਬਾਹਰੋਂ ਸਾਥ ਦੇ ਤੋਂ ਆਪ ਕੋ ਜੀ ਕਰੋੜਾ ਬੜਾ ਚਲਾਇਆ ਕਿੰਨੇ ਬੰਦੇ ਜ਼ਖਮੀ ਹੋਏ ਜੀ ਦੋ ਜ਼ਖਮੀ ਹੋਏ ਇੱਕ ਰਾਜ ਕਿੰਨੇ ਕੋ ਮੁੰਡੇ ਆ ਫਾਇਰਿੰਗ ਵੀ ਕੀਤੀ ਗਈ ਹੈ ਹਾਂ ਜੀ ਦੱਸਿਆ ਜਾ ਰਿਹਾ ਫਾਇਰਿੰਗ ਵੀ ਕੀਤੀ ਗਈ ਹਾਂ ਫਾਇਰਿੰਗ ਕੀਤੀ ਇਹਨਾਂ ਨੇ ਬਾਕੀ ਮੌਕੇ ਤਸਦੀਕ ਕਰ ਰਹੇ ਆ ਕਿੰਨੇ ਫਾਇਰ ਜਿਹੜੇ ਕੀਤੇ ਗਏ ਇਹਨਾਂ ਨੇ ਕਹਿਨ ਹਮ ਸਾ ਪੰਜ ਛੇ ਫਾਇਰ ਹੋਏ ਬਾਕੀ ਤਸਦੀਕ ਕਰਨ ਦਾ ਬਾਬਾ ਲੱਗੇਗਾ ਕਿੰਨੇ ਫਾਇਰ ਕਿੰਨੇ ਆਪਸੀ ਦੋ ਦੋਵਾਂ ਤਰ੍ਹਾਂ ਦੇ ਵਿੱਚ ਕਿੰਨੇ ਕੁ ਲੋਕਾਂ ਦੀ ਆਪਸ ਝਗੜਾ ਹੋਇਆ ਮੁੰਡੇ ਕਿੰਨੇ ਸੀ ਮੁੰਡੇ 8-10 ਸੀ ਜਦੋਂ ਦੋਵਾਂ ਪਾਰਟੀਆਂ ਦੇ 10-10 ਦੋ ਦੋਤਰ ਜਾਨੇ ਸੀਗੇ ਰਾਜਨੀਤਿਕ ਇਹਨਾਂ ਬਾਅਦ ਹੁਣ ਦੁਬਾਰਾ ਤੇ ਇਹਨਾਂ ਨੇ ਆਈ। ਵੈਸੇ ਤਾਂ ਪਤਾ ਲੱਗਾ ਵੀ ਕੀ ਲੈਣ ਦੇ ਨੇ। ਨਾ ਨਾ ਵੈਸੇ ਤਾਂ 60 ਹਜ਼ਾਰ ਰੁਪਏ ਤਾਂ ਹੀ ਨੇ। ਦੁੱਧ ਨੂੰ ਪਹਿਲਾਂ ਆਪੋ ਜੀ ਨਾਲ ਸਾਗਾ ਪ੍ਰੇਮ ਪਿਆਰ ਉਹ 1500 ਉਹਨਾਂ ਨੇ ਪਹਿਲ ਲੈਣ ਨੂੰ ਤਰਨਿਆ ਦੇ ਬੱਦ। ਕਿੰਨੇ ਬੰਦਿਆਂ ਨੂੰ ਯਾਨੀ ਕਿ ਇੱਥੋਂ ਖੜਿਆ ਜੀ? ਹਾਂ ਜੀ। ਪੁਛਤੀ ਇਸ ਵਾਸਤੇ। ਪਰ ਪੁਛਤੀ ਕਰਨੇ ਆਂ ਤਾਂ ਕਰਦੇ ਤੂੰ। ਬੜਾ ਬੰਦੇ ਖੜੇ ਕੋਈ ਜਿਹੜੇ ਪਿਸਟਲ ਵਰਤੇ ਗਏ ਆ ਉਹ ਲੈਸੈਂਸ ਹੀ ਜਾਂ ਫਿਰ ਨਹੀਂ ਜੀ ਇਹ ਪਾਰ ਦਾ ਸਾਡਾ ਤਸਦੀਕ ਤਾਂ ਕਰਾਂਗੇ। ਪਤਾ ਲੱਗਿਆ ਗਵਾਸਤਾਨੀਆਂ ਪੜਨਗੇ ਬਿਲਕੁਲ ਕਿੰਨੇ ਜਾਣੇ ਜਿਹੜੇ ਜ਼ਖਮੀ ਹੋਏ ਦੋ ਜ਼ਖਮੀ ਕੰਡੀਸ਼ਨ ਕੀ ਹੈਗੀ ਉਹਨਾਂ ਦੀ ਠੀਕ ਨੇ ਇਹ ਤਾਂ ਸੈੱਟ ਕਰਤਾ ਲੱਗਾ ਵੰਚਦੇ ਪਤਾ ਕੀਤਾ ਫੋਨ ਆਇਆ ਕਿੰਨੇ ਵੀ ਠੀਕ ਹੈ ਤੇ ਹਥਿਆਰ ਤੇ ਰੋੜਾ ਦੇ ਬਾਕੀ ਜਿਹੜਾ ਫਾਇਰਿੰਗ ਹੋਈ ਹੈ ਇਹਦੇ ਫਾਇਰਿੰਗ ਆਪਾਂ ਚ ਜਿਹੜਾ 60000 ਦਾ ਲੈਣ ਦੇਣੀ ਸੀ ਕਿਸ ਚੀਜ਼ ਦਾ 60000 ਰੁਪਇਆ ਲੈਣਾ ਸੀ ਧਾਰਿਆ 60000 ਦਿੱਤਾ ਸੀ ਇਹਨੇ ਰਾਜਵੀਰ ਨੇ ਬੁੱਧੂ ਨੂੰ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਬਿਆਨ ਲੈ ਕੇ ਇਹਨਾਂ ਨੇ ਬਿਆਨ ਲਿਖਦੇ ਬਿਆਨ ਦੇ ਉਹ ਹਿਸਾਬ ਨਾਲ ਕਰੀ ਗਏ I <laughs> you got it